ਗਏ ਨੇ, ਪਰ ਸਰਕਾਰ ਨੂੰ ਇਹ ਚੰਗਾ ਨਹੀਂ ਲੱਗਾ, ਫੇਰ ਵੀ ਉਹ ਜੇਲ੍ਹ ਦੇ ਵਿੱਚ ਬੰਦ ਨੇ। ਪਿਆਰਿਓ, ਉਹਦਾ ਕਸੂਰ ਕੋਈ ਨਹੀਂਗਾ। ਕਸੂਰ ਕੇਵਲ ਤੇ ਕੇਵਲ ਇਹੀ ਕਿ ਜੋ ਆਪਣੀ ਨੌਜਵਾਨੀ ਨਸ਼ਿਆਂ ਦੇ ਵਿੱਚ ਡੁੱਬ ਰਹੀ ਸੀ ਤੇ ਉਹਨੂੰ ਬਾਹਰ ਕੱਢ ਰਿਹਾ ਸੀ। ਪਿਆਰਿਓ, ਸਰਕਾਰਾਂ ਨੂੰ ਇਸ ਗੱਲ ਦਾ ਪਤਾ ਸੀ ਕਿ ਜੇ ਨਸ਼ੇ ਬੰਦ ਹੋ ਗਏ ਤਾਂ ਫਿਰ ਸਾਡੇ ਧੰਦੇ ਕਿੱਥੋਂ ਚੱਲਣਗੇ? ਪਿਆਰਿਓ, ਕੋਈ ਚੰਗਾ ਨਹੀਂ ਲੱਗਾ, ਕਿਉਂਕਿ ਭਾਈ ਅੰਮ੍ਰਿਤਪਾਲ ਜੀ ਕਿਸੇ ਨੂੰ ਧੱਕੇ ਨਾਲ ਨਸ਼ਾ ਨਹੀਂ ਸੀ ਛਡਾਉਂਦਾ, ਉਹ ਪਿਆਰ ਨਾਲ ਛਡਾਉਂਦਾ ਸੀ। ਸਾਰਿਆਂ ਨੂੰ ਗਿਆਨ ਦਾ ਤੀਰ ਮਾਰਦਾ ਸੀ ਤੇ ਮੁੰਡੇ ਜੋ ਟੀਕੇ ਲਾਉਂਦੇ ਸਨ, ਜੋ ਚਿੱਟਾ ਪੀਂਦੇ ਸਨ, ਉਹਦਾ ਪ੍ਰਚਾਰ ਸੁਣ ਕੇ ਉਹਦੇ ਵੱਲ ਮੁੜਦੇ ਜਾਂਦੇ ਸਨ। ਪਿਆਰਿਓ, ਜਿੱਦਾਂ ਸਰਕਾਰਾਂ ਹੁਣ ਨਸ਼ਾ ਬੰਦ ਕਰ ਰਹੀਆਂ ਨੇ, ਕਿਸੇ ਦੇ ਕੋਠੇ ਢਾਹ ਤੇ, ਕਿਸੇ ਦੀਆਂ ਕੁੱਲੀਆਂ ਢਾਹ ਤੀਆਂ, ਇਸ ਤਰ੍ਹਾਂ ਨਸ਼ੇ ਨਹੀਂ ਗੇ ਬੰਦ ਹੁੰਦੇ। ਪਿਆਰੀ ਸਾਧ ਸੰਗਤ ਜੀ, ਇਹ ਤਾਂ ਇੱਕ ਡਰ ਪੈਦਾ ਹੋ ਜਾਂਦਾ ਹਰ ਇੱਕ ਦੇ ਵਿੱਚ ਕਿ ਚਲੋ ਨਸ਼ਾ ਨਹੀਂ ਵੇਚਣਾ, ਪਰ ਇਹ ਹੈ ਕਿ ਜਿਹੜਾ ਵੇਚਦਾ ਦੂਣਾ ਮਹਿੰਗਾ ਵੇਚਦਾ। ਪਿਆਰੀ ਸਾਧ ਸੰਗਤ ਜੀ, ਇਸ ਤਰ੍ਹਾਂ ਨਸ਼ੇ ਨਹੀਂ ਬੰਦ ਹੁੰਦੇ। ਨਸ਼ੇ ਬੰਦ ਹੁੰਦੇ ਜਿਸ ਤਰ੍ਹਾਂ ਭਾਈ ਅੰਮ੍ਰਿਤਪਾਲ ਜੀ ਨੇ ਪ੍ਰਚਾਰ ਕਰਨਾ ਸ਼ੁਰੂ ਕੀਤਾ, ਵਹੀਰ ਕੱਢੀ। ਪਿਆਰੀ ਸਾਧ ਸੰਗਤ ਜੀ, ਗੁਰੂ ਦੇ ਲੜ ਲਾਇਆ ਸਾਰੀਆਂ ਸੰਗਤਾਂ ਨੂੰ, ਕੋਈ ਮਾੜਾ ਕੰਮ ਨਹੀਂ ਸੀ ਕਰਦਾ। ਹੁਣ ਪਰ ਹੈ ਕਿ ਸਾਡੇ ਹੱਥ ਵੱਸ ਇਹ ਹੈਗਾ ਕਿ ਉਹਨੇ ਸੀਐਮ ਦੀ ਸੀਟ ਲੜਨੀ ਹੈ। ਜਿਹੜੀ ਸੀਟ ਭਾਈ ਅੰਮ੍ਰਿਤਪਾਲ ਜੀ ਨੇ ਸੀਐਮ ਦੀ ਸੀਟ ਲੜਨੀ ਹੈ। ਸੰਗਤਾਂ ਚਰਨਾਂ 'ਚ ਬੇਨਤੀ, ਧਿਆਨ ਨਾਲ ਸੁਣਿਓ ਕਿ ਆਪਾਂ ਆਉਣ ਵਾਲੇ ਸਮੇਂ 'ਚ ਭਾਈ ਸਾਹਿਬ ਭਾਈ ਅੰਮ੍ਰਿਤਪਾਲ ਜੀ ਨੂੰ ਸੀਐਮ ਦੀ ਸੀਟ ਜਿਤਾਉਣੀ ਆ, ਜੇ ਅਸੀਂ ਆਪਣੀ ਨੌਜਵਾਨੀ ਨਸ਼ਿਆਂ ਤੋਂ ਬਚਾਉਣੀ ਹੈ। ਪਿਆਰਿਓ, ਮੈਂ ਕੱਲ੍ਹ ਕਿਤੇ ਗਿਆ ਕਿਸੇ ਦੇ ਪਿੰਡ ਕੰਮ, ਮੈਂ ਵੇਖਿਆ ਤੇ 12-12, 13-13 ਸਾਲ ਦੇ ਮੁੰਡੇ ਅਗਾੜੀ ਬੋਤਲਾਂ ਰੱਖ ਕੇ ਤੇ ਨਸ਼ਾ ਪੀਂਦੇ। ਉਹਨਾਂ ਨੂੰ ਮੈਂ ਪੁੱਛਿਆ, ਯਾਰ, ਮੈਂ ਕਿਹਾ, "ਇਹ ਕਿਉਂ ਯਾਰ?" ਕਹਿੰਦੇ ਨੇ, "ਕੋਈ ਨਹੀਂ, ਉਹ ਸਾਡੀ ਮਰਜ਼ੀ।" ਇੱਥੇ ਤੱਕ ਕਿ ਮੁੰਡਾ ਦੱਸਦਾ ਗੋਲੀਆਂ ਵੀ ਖਾਧੀਆਂ ਨਸ਼ੇ ਵਾਲੀਆਂ। ਤੇ ਨਸ਼ਾ ਰੱਖ, ਇੰਨਾ ਜ਼ਿਆਦਾ ਨਸ਼ਾ ਵੱਧ ਗਿਆ। ਪਿਆਰਿਓ, ਜਿੰਨਾ ਚਿਰ ਤੱਕ ਅਸੀਂ ਆਗੂਕਾਰ ਆਪਣੇ ਹਲਕੇ ਦੇ ਵਿੱਚ ਚੰਗਾ ਨਹੀਂ ਗਾ ਲਿਆਉਂਦੇ, ਇਹ ਨਸ਼ੇ ਨਹੀਂ ਗੇ ਬੰਦ ਹੋਣੇ, ਕਿਉਂਕਿ ਅੱਜ ਇਹ ਸਾਡੇ ਬੱਚੇ ਛੋਟੇ, ਕੱਲ੍ਹ ਨੂੰ ਜਵਾਨ ਹੋਣੇ ਨੇ। ਜੇ ਉਹ ਵੀ ਇਸ ਨਸ਼ੇ ਦਲਦਲ ਦੇ ਵਿੱਚ ਵੜ ਗਏ ਤੇ ਫੇਰ ਅਸੀਂ ਇਹ ਗੱਲ ਨੂੰ ਪਛਤਾਉਣਾ ਕਿ ਵਾਕਈ ਉਦੋਂ ਭਾਈ ਅੰਮ੍ਰਿਤਪਾਲ ਦੀ ਗੱਲ ਮੰਨ ਲੈਂਦੇ, ਸਾਨੂੰ ਇਸ ਗੱਲ ਦਾ ਚੰਗਾ ਸੀ। ਪਿਆਰੀ ਸਾਧ ਸੰਗਤ ਜੀ, ਇਸ ਹਲਕੇ ਦੇ ਵਿੱਚ ਭਾਈ ਸੁਰਿੰਦਰਪਾਲ ਜੀ ਪਿੰਡ ਤਾਲਮਪੁਰਾ ਦੇ ਰਹਿਣ ਵਾਲੇ ਨੇ। ਉਹ ਜੋ ਨੇ ਐਮਐਲਏ ਸੀਟ ਲੜਨਗੇ। ਇੱਕ ਮੇਰੀ ਬੇਨਤੀ ਸਾਰਿਆਂ ਅੱਗੇ ਜੀ, ਕਿਸੇ ਨੇ ਵੀ ਉਹਨੂੰ ਸੱਦਣਾ ਹੋਵੇ ਘਰ ਤੇ ਸਲਾਹ ਕਰਕੇ ਤੇ ਘਰੇ ਸੱਦ ਕੇ ਤੇ ਉਹ ਪੰਜ ਬੰਦੇ ਉਹ ਲੈਂਦਾ ਚੋਣਵੇਂ, ਜਿਨ੍ਹਾਂ ਨੇ ਉਹ ਨਸ਼ਾ ਨਹੀਂ ਕਰਦੇ। ਉਹਨਾਂ ਦਾ ਉਹ ਪੰਜਾਂ ਪਿਆਰਿਆਂ ਦੇ ਗਲ 'ਚ ਸਰੋਪੇ ਪਾ ਕੇ ਉਹਨਾਂ ਨੂੰ ਆਗੂਕਾਰ ਬਣਾਉਂਦਾ ਪਿੰਡ ਦਾ ਕਿ ਜੋ ਫੈਸਲਾ ਕਰਨਾ ਤੁਸੀਂ ਹੀ ਕਰਨਾ। ਪਿਆਰੀ ਸਾਧ ਸੰਗਤ ਜੀ, ਪਿੰਡ ਤਾਲਮਪੁਰਾ ਭਾਈ ਸੁਰਿੰਦਰਪਾਲ ਜੀ ਜੋ ਉੱਥੇ ਰਹਿਣ ਵਾਲੇ ਨੇ, ਹੁਣ ਕਿਤੇ ਕੰਮ ਦੂਰ ਗਏ ਆ, ਕਿਸੇ ਨੇ ਵੀ ਰੱਖਣੀ ਹੋਵੇ ਘਰੇ ਮੀਟਿੰਗ ਤੇ ਸਾਡੇ ਨਾਲ ਕਨੈਕਟ ਕਰ ਸਕਦਾ ਏ, ਉਹਨੂੰ ਅਸੀਂ ਸੱਦ ਸਕਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ।